ਮਤਰੇਈ ਵਾਲਾ ਉਹਨਾਂ ਵਿਤਕਰਾ ਕਰਨਾ ਭਾਈ, ਵਰਤਾਰਾ ਕਰਨਾ। ਇੱਕ ਦਿਨ ਐਸਾ ਆ ਗਿਆ ਕਿ ਧਰੂ ਭਗਤ ਖੇਡਦਾ ਖੇਡਦਾ ਬੱਚਿਆਂ ਨਾਲ ਆਪਣੇ ਪਿਤਾ ਦੀ ਗੋਦੀ ਜਾ ਕੇ ਬੈਠ ਗਿਆ। ਜਦੋਂ ਇਹ ਦੇਖਿਆ ਰੋਸ ਮਤਰੇਈ ਕੀਤਾ, ਮਤਰੇਈ ਮਾਂ ਨੂੰ ਗੁੱਸਾ ਆ ਗਿਆ, ਚੱਕ ਕੇ ਪਰੇ ਕਰ ਦਿੱਤਾ। ਹੁਣ ਬੱਚਾ ਸੀ, ਮਨ 'ਚ ਆ ਗਿਆ, ਰੋਂਦਾ ਰੋਂਦਾ ਆਪਣੀ ਮਾਂ ਕੋਲ ਗਿਆ ਕਿ ਮਾਂ ਮੈਨੂੰ ਇਹ ਦੱਸ, ਤੂੰ ਵੀ ਰਾਣੀ ਹੈ ਤੇ ਮੈਂ ਵੀ ਤੇਰਾ ਪੁੱਤਰ ਹਾਂ, ਉਹ ਵੀ ਮੇਰਾ ਪਿਤਾ, ਮੈਨੂੰ ਕਿਉਂ ਗੋਦ ਚੋਂ ਕੱਢ ਦਿੱਤਾ? ਤੇ ਅੱਗੇ ਮਾਤਾ ਨੇ ਇਹ ਨਹੀਂ ਕਿਹਾ, ਉਹਨੇ ਆਪਣਾ ਹੀ ਦੋਸ਼ ਦੱਸਿਆ। ਕਹਿੰਦੇ ਮੈਂ ਹੀ ਮਾੜੇ ਕਰਮਾਂ ਵਾਲੀ ਆ ਕਿ ਜਿਹੜੀ ਮੈਂ ਪਰਮੇਸ਼ਰ ਦੇ ਨਾਮ ਤੋਂ ਵਾਂਝੀ ਰਹਿ ਗਈ ਸੀ, ਕਿ ਮੇਰੇ ਕਰਮਾਂ ਦੇ ਖੇਡ ਆ। ਇਹ ਨਹੀਂ ਕਿਹਾ ਕਿ ਜਾ ਕੇ ਭਾਈ ਉਹਨੂੰ ਫੜ ਲਾ, ਗੁੱਤੋਂ ਫੜ ਲਾ, ਤੈਨੂੰ ਜਿਹਨੇ ਬਾਹਰੋਂ ਕੱਢਿਆ ਵਾ, ਕੋਈ ਲੜਾਈ ਝਗੜੇ ਦੀ ਗੱਲ ਨਹੀਂ ਕੀਤੀ। ਤੇ ਇੱਕ ਮਾਰਗ ਦੱਸਿਆ, ਨਾ ਕੋਈ ਇਹ ਦੱਸਿਆ ਕਿ ਤੂੰ ਵੱਡਾ ਹੋ ਜਾ, ਫੌਜ ਤਿਆਰ ਕਰੀ, ਜੰਗ ਕਰੀ, ਲੜੀ, ਖੂਨ ਖਰਾਬਾ ਵਹਾਈਂ, ਨਾ। ਮਾਰਗ ਸੱਤ ਵਾਲਾ ਦੱਸਿਆ ਕਿ ਹੇ ਪੁੱਤਰ, ਇਹ ਤਾਂ ਰਾਜ ਭਾਗ ਹੈ, ਅੱਜ ਤੇਰੇ ਪਿਤਾ ਜੀ ਗੱਦੀ ਤੇ ਬੈਠੇ ਆ, ਕੱਲ੍ਹ ਨੂੰ ਤੁਸੀਂ ਬਹਿ ਜਾਓਗੇ, ਜਿਵੇਂ ਤੇਰਾ ਪਿਤਾ ਛੱਡ ਗਿਆ ਤੁਸੀਂ ਛੱਡ ਜਾਣਾ ਵਾ, ਪਰ ਇੱਕ ਰਾਜ ਤਾਂ ਤੇਰਾ ਵਾਂਝਾ ਹੀ ਰਹਿ ਗਿਆ ਨਾ ਹਾਲੇ ਤੱਕ। ਕਿ ਅਸਲੀ ਰਾਜ ਤਾਂ ਉੱਥੇ ਕਰਨਾ ਜਿਹੜਾ ਸਦੀਵ ਲਈ ਮਿਲ ਜਾਵੇ, ਕਿ ਜਿਹੜਾ ਮੈਨੂੰ ਸਦੀਵ ਲਈ ਸੁੱਖ ਦੇਵੇ। ਬੱਚਿਆਂ ਨੂੰ ਸਿੱਖਿਆ ਕਹਿਣ ਤੋਂ ਵੀ ਕਹਿ ਸਕਦੀ ਸੀ, ਕਰ ਲਓ ਇਕੱਠੇ ਬੰਦੇ, ਕਰ ਲਓ ਸਰੀਕਾ ਵਸੀਕਾ, ਰਾਜੇ ਨੂੰ ਗੱਦੀ ਤੇ ਲਾਹ ਕੇ ਮੇਰੇ ਪੁੱਤ ਨੂੰ ਬਿਠਾਓ, ਵੱਡਾ ਤਾਂ ਮੇਰਾ ਹੀ ਹੈ ਨਾ। ਪਰ ਭਗਤ ਧਰੂ ਦੀ ਮਾਤਾ ਨੂੰ ਭਗਤੀ ਦਾ ਮਾਰਗ ਦੱਸਦੀ ਹੈ ਬੱਚੇ ਨੂੰ ਕਿ ਪਰਮੇਸ਼ਰ ਨੂੰ ਅਰਾਧ, ਉਸ ਵਾਹਿਗੁਰੂ ਨੂੰ ਅਰਾਧ ਜੋ ਸਭ ਸ੍ਰਿਸ਼ਟੀ ਦਾ ਕਰਤਾ ਧਰਤਾ ਹੈ, ਜਿਹਦਾ ਰਾਜ ਜੇ ਤੈਨੂੰ ਮਿਲ ਗਿਆ ਨਾ, ਕਿ ਇਹ ਰਾਜਾ ਤਾਂ ਝੂਠਾ ਭਾਈ, ਇਹ ਤਾਂ ਚਲੇ ਜਾਣਾ, ਉਹ ਸੱਚਾ ਰਾਜਾ ਇੱਕ, ਕਿ ਉਹਦੇ ਚਰਨਾਂ 'ਚ ਜਾ ਕੇ ਬੈਠ ਜਾਵੇ ਨਾ, ਜਾ ਜਾ ਕੇ ਉੱਥੇ ਤੈਨੂੰ ਜਗ੍ਹਾ ਮਿਲ ਗਈ, ਆਸ਼ਰਮ ਮਿਲ ਗਈ, ਉਹ ਗੱਦੀ ਤੇ ਬੈਠ ਕੇ ਆਣਾ, ਦੁਨੀਆ ਯਾਦ ਕਰੇਗੀ ਤੈਨੂੰ। ਭਗਤੀ ਦਾ ਮਾਰਗ ਦੱਸਿਆ। ਤੇ ਅੱਜ ਦੇ ਸਮੇਂ ਦੇ ਵਿੱਚ ਜੇ ਸੋਚੀਏ ਤੇ ਉਹੀ ਭਗਤ ਧਰੂ ਹੈ ਜਿਹਦੇ ਬਾਬਤ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ, ਆਪਣਾ ਨਾਮ ਨਹੀਂ ਲਿਆ, ਗੁਰੂ ਅਮਰਦਾਸ ਮਹਾਰਾਜ ਦਾ ਨਾਮ ਨਹੀਂ ਲਿਆ, ਗੁਰੂ ਅੰਗਦ ਦੇਵ ਮਹਾਰਾਜ ਦਾ ਨਾਮ, ਕਿਸੇ ਗੁਰੂ ਦਾ ਨਾਮ ਨਹੀਂ ਲਿਆ। ਕਹਿੰਦੇ ਜੇ ਕਿਤੇ ਭਗਤੀ ਕਰਨੀ ਹੈ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ।
ਛੋਟੀ ਉਮਰਾਂ ਨੇ ਪਲਾਂਘ ਵੱਡੀ ਕਰ ਲਈ ਹੈ। ਜਿਵੇਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਿੱਕੀਆਂ ਜਿੰਦਾਂ ਵੱਡੇ ਸਾਕੇ ਦੇ ਨਾਲ ਮਸ਼ਹੂਰ ਹੈ ਕਿ ਛੋਟੀ ਉਮਰ ਦੇ, ਵੱਡੀ ਉਮਰ ਤਾਂ ਚਲੋ ਕੋਈ ਜੰਗ ਲੜ ਪਵੇ, ਕੰਮ ਕਰ ਦੇਵੇ, ਵੱਖਰੀ ਗੱਲ, ਕਿ ਛੋਟੀ ਉਮਰ ਦੇ ਵਿੱਚ ਐਡੇ ਐਡੇ ਕਾਰਜ ਕਰ ਲੈਣੇ ਕਿ ਕੰਮ ਉਹ ਕਰ ਦੇਣੇ ਜਿਹੜੇ ਬਜ਼ੁਰਗ ਨਹੀਂ ਕਰ ਸਕੇ, ਵੱਡੇ ਨਹੀਂ ਕਰ ਸਕੇ। ਤਾਂ ਹੀ ਤਾਂ ਉਹਨਾਂ ਛੋਟਿਆਂ ਨੂੰ, ਸਾਹਿਬਜ਼ਾਦਿਆਂ ਨੂੰ ਬਾਬੇ ਕਰਕੇ ਯਾਦ ਦਿੰਦੇ ਕਿ ਉਹਨਾਂ ਨੂੰ ਬਾਬਾ ਜੀ ਕਹਿ ਕੇ ਬੁਲਾਉਂਦੇ ਆ, ਆਪਾਂ ਯਾਦ ਕਰਦੇ ਆ। ਕੰਮ ਵੱਡਾ, ਤੇਰਾ ਵੀ ਕੰਮ ਜਿੱਦਣ ਵੱਡਾ ਹੋ ਜਾਏਗਾ ਤੂੰ ਵੱਡਾ ਹੋ ਜਾਏਗਾ। ਉਮਰ ਵੱਡੀ ਹੋਣ ਨਾਲ, ਵਡੇਰਾ ਹੋਣ ਨਾਲ, ਦਾੜ੍ਹੀ ਚਿੱਟੀ ਹੋਣ ਨਾਲ ਤੂੰ ਵੱਡਾ ਨਹੀਂ ਹੋਇਆ। ਜਿੱਦਾਂ ਤੇਰੇ ਕਾਰਜ ਵੱਡੇ ਹੋਣ ਲੱਗ ਗਏ ਨਾ, ਇੱਥੇ ਵੀ ਵੱਡਾ, ਉਸ ਵਾਹਿਗੁਰੂ ਦੀ ਨਿਗਾਹ 'ਚ ਵੀ ਵੱਡਾ ਹੋ ਜਾਏਗਾ। ਹੁਣ ਉਹਨਾਂ ਦੀਆਂ ਮਾਤਾਵਾਂ ਨੇ ਉਹਨਾਂ ਨੂੰ ਬਚਪਨ 'ਚ ਹੀ ਰਾਮ ਨਾਮ ਦੀ ਗੁੜ੍ਹਤੀ ਦਿੱਤੀ ਹੈ ਕਿ ਉਹ ਵਾਹਿਗੁਰੂ ਤੋਂ ਬਗੈਰ ਕੁਛ ਨਹੀਂ ਹੋਣਾ ਭਾਈ, ਅਸਲੀ ਜੀਵਨ ਤੇਰਾ ਉਹੀ ਹੈ। ਸਾਡੀਆਂ ਮਾਤਾ ਪਿਤਾ ਨੇ ਸਾਨੂੰ ਨਹੀਂ ਸਿਖਾਇਆ, ਸਾਨੂੰ ਸਿਖਾਇਆ ਖੇਲ ਤਮਾਸ਼ਿਆਂ 'ਚ। ਮਾਤਾ ਪਿਤਾ ਸੋਚਣ ਲੱਗ ਜਾਂਦੇ ਕਿ ਪੁੱਤਰ ਵੱਡਾ ਹੋਏਗਾ, ਸਾਡਾ ਸਹਾਰਾ ਬਣੇਗਾ, ਨੌਕਰੀ ਕਰੇਗਾ। ਪਰ ਜਨਨੀ ਜਾਤ ਹੈ ਸੁਤ ਬੜਾ ਹੋਤ ਹੈ, ਇਤਨਾ ਕੋ ਨ ਜਾਣੇ ਦਿਨ ਦਿਨ ਅਵਧ ਘਟਤ ਹੈ। ਮਾਂ ਖੁਸ਼ ਹੁੰਦੀ ਹੈ ਮੇਰਾ ਪੁੱਤਰ ਵੱਡਾ ਹੋ ਰਿਹਾ, ਪਰ ਭੁੱਲ ਗਈ ਇਹਦੀ ਉਮਰ ਘਟ ਰਹੀ ਹੈ। ਅਸਲ ਦੇ ਵਿੱਚ ਦੁਨੀਆ ਦੇ ਵਿੱਚ ਸਭ ਦੀ ਘਟ ਰਹੀ ਹੈ। ਕਿਤੇ ਜਦੋਂ ਸੂਰਜ ਚੜ੍ਹਾ, ਕਿਤੇ ਸੂਰਜ ਚੜ੍ਹਦੇ ਹੀ ਨਾ, ਸਭ ਸੇ ਘਟੇ ਆਰਜਾ। ਕਿਤੇ ਜਦੋਂ ਸੂਰਜ ਦਾ ਪ੍ਰਕਾਸ਼ ਸ਼ੁਰੂ ਹੋ ਗਿਆ, ਤਿਉਂ ਤੇਰੀ ਸਮਝ ਲਓ ਉਸੇ ਤਰ੍ਹਾਂ ਤੇਰੀ ਨਿਗਾਹ ਘਟਣੀ ਸ਼ੁਰੂ ਹੋ ਜਾਂਦੀ ਹੈ ਕਿ ਤੇਰੀ ਉਮਰ ਜੋ ਘਟਣੀ ਸ਼ੁਰੂ ਹੋ ਜਾਂਦੀ ਹੈ ਦਿਨੋਂ ਦਿਨ, ਹਰ ਦਿਨ ਘਟਦੀ ਹੈ। ਸੂਰਜ ਚੜ੍ਹੇ ਵਿਜੋਗ ਸਭ ਸੇ ਘਟੇ ਆਰਜਾ, ਇਹ ਉਮਰ ਘਟਦੀ ਜਾ ਰਹੀ ਹੈ ਹਰ ਪਲ। ਇਹ ਨਾ ਸੋਚ, ਇਹੀ ਸੋਚਣਾ, ਇਹੀ ਤਾਂ ਆਪਾਂ ਸੋਚਦੇ ਨਹੀਂ। ਆਪਾਂ ਸੋਚਦੇ ਮੈਂ ਵੱਡਾ ਹੋ ਗਿਆ, ਮੇਰੀ ਉਮਰ ਵਡੇਰੀ ਹੋ ਗਈ ਹੈ, ਮੈਂ ਸਿਆਣਾ ਹੋ ਗਿਆ। ਉਹ ਭਲਿਆ ਮਾਨਸਾ, ਅਸਲ ਤੇਰੀ ਉਮਰ ਖਤਮ ਹੋ ਗਈ। ਆਪਾਂ ਤਾਂ ਜਸ਼ਨ ਮਨਾਉਂਦੇ ਹਾਂ, ਖੁਸ਼ੀ ਮਨਾਉਂਦੇ ਹਾਂ, ਮਨਾ ਲਿਆ ਕਰੋ, ਪਰ ਇੱਕ ਪਦਵੀ ਪਾਉਣ ਤੋਂ ਉਪਰੰਤ ਕਿ ਅੱਜ ਮੈਂ ਵਾਹਿਗੁਰੂ ਦੇ ਨਾਲ ਮੇਰਾ ਨਾਤਾ ਉਹਦੇ ਘਰ ਤੱਕ ਜਾਣ ਦਾ ਬਹੁਤ ਨੇੜੇ ਹੋ ਗਿਆ ਹੁਣ, ਫਿਰ ਖੁਸ਼ੀ ਮਨਾਈ ਦੀ ਹੁੰਦੀ ਹੈ। ਪਰਮੇਸ਼ਰ ਤੋਂ ਤਾਂ ਅੱਜ ਵੀ ਤੂੰ ਦੂਰ ਹੀ ਬੈਠਾ, ਭਗਤੀ ਤਾਂ ਹੈ ਨਹੀਂ ਹੈ, ਸਿਮਰਨ ਨਹੀਂ ਹੈ, ਪੂਜਾ ਨਹੀਂ ਹੈ, ਪਾਠ ਨਹੀਂ ਹੈ, ਕੋਈ ਉਸਦਾ ਵਾਹਿਗੁਰੂ ਵਾਲਾ ਸੰਸਕਾਰ ਨਹੀਂ ਹੈ ਅਸਲ ਦੇ ਵਿੱਚ ਤਾਂ ਤੇਰੇ ਅੰਦਰ। ਕਾਹਦੀ ਖੁਸ਼ੀ ਮਨਾ ਰਿਹਾ ਬਾਈ? ਅਕਸਰ ਹੀ ਮਨਾਉਂਦੇ ਆ ਨਾ।
ਕਿ ਹੁਣ ਤਾਂ ਐਸਾ ਸਾਡੇ ਪੰਥ ਦੀ ਮੱਤ ਵੱਜੀ ਹੈ ਨਾ, ਸ਼ਹੀਦਾਂ ਦੇ ਕੇਕ ਕੱਟਦੇ ਆ ਜੀ। ਮੱਤ ਦੇਖੋ ਇਹਨਾਂ ਦੀ ਕਿ ਆਪਾਂ ਵੀ ਮਨਾਉਂਦੇ ਹਾਂ ਬੱਚਿਆਂ ਦੇ, ਕਦੇ ਸੋਚਿਆ ਕਿ ਮੇਰੇ ਬੱਚੇ ਨੇ ਕਿਹੜੀ ਐਸੀ ਤਰੱਕੀ ਕਰ ਲਈ ਹੈ ਕਿ ਮੈਨੂੰ ਖੁਸ਼ੀ ਹੋਵੇ ਕਿ ਅੱਜ ਮੇਰਾ ਪੁੱਤਰ ਭਗਤ ਬਣ ਗਿਆ। ਤੇਰਾ ਪੁੱਤਰ ਤਾਂ ਕਦੇ ਗੁਰਦੁਆਰੇ ਵੀ ਨਹੀਂ ਆਇਆ, ਅੰਮ੍ਰਿਤ ਛਕਣਾ, ਸਿੱਖੀ ਦੇ ਮਾਰਗ 'ਤੇ ਚੱਲਣਾ ਤਾਂ ਬਹੁਤ ਦੂਰ ਦੀਆਂ ਗੱਲਾਂ ਹੋ ਗਈਆਂ। ਉਹ ਤਾਂ ਉੱਦਣ ਹੀ ਆਉਂਦਾ ਜਿੱਦਣ ਕੋਈ ਖਾਣ ਪੀਣ ਵਾਲਾ ਸਮਾਨ ਹੋਵੇ, ਤੇ ਉੱਦਣ ਹੀ ਬੱਚਿਆਂ ਨੇ ਕਹਿਣਾ ਜਾ ਅੱਜ ਗੁਰਦੁਆਰੇ ਖਾ ਲਈ ਜਾ ਕੇ। ਕਦੇ ਇਹ ਨਹੀਂ ਕਿਹਾ ਕਿ ਜਾ ਬਈ ਅੱਜ ਗੁਰਦੁਆਰੇ ਸਿੱਖਿਆ ਲੈ ਲੈ, ਅੱਜ ਗਿਆਨ ਲੈ ਲੈ ਗੁਰੂ ਦੇ ਦੁਆਰੇ ਜਾ ਕੇ, ਇਹੀ ਤੇਰੇ ਕੰਮ ਆਉਣੀ ਹੈ। ਕੋਈ ਮਾਤਾ ਪਿਤਾ ਨਹੀਂ ਸਿਖਾਉਂਦਾ, ਕਿਸੇ ਵਿਰਲੇ ਦੇ ਘਰੇ ਹੋਣਾ ਐਸਾ ਕਿ ਜਿਹੜੀ ਮੱਤ ਸਾਨੂੰ ਮਿਲਣੀ ਚਾਹੀਦੀ ਸੀ, ਇਹੀ ਮੱਤ ਦਿੱਤੀ ਸੀ ਭਗਤ ਬਾਬਾ ਫਰੀਦ ਜੀ ਦੀ ਮਾਤਾ ਨੇ। ਇਹ ਮਾਤਾ ਗੁਜਰੀ ਨੇ ਮੱਤ ਦਿੱਤੀ ਸੀ ਸਾਹਿਬਜ਼ਾਦਿਆਂ ਛੋਟਿਆਂ ਨੂੰ ਕਿ ਧਰਮ ਤੋਂ ਨਾ ਡੋਲ ਜਿਓ, ਆ ਜ਼ਿੰਦਗੀਆਂ ਤਾਂ ਖਤਮ ਹੁੰਦੀਆਂ, ਤੁਹਾਡੇ ਦਾਦੇ ਪੜਦਾਦੇ ਗਏ ਨੇ, ਤੁਸੀਂ ਵੀ ਚਲੇ ਜਾਣਾ ਵਾ, ਪਰ ਧਰਮ ਤੋਂ ਹੀਣੇ ਨਾ ਜਾਇਓ, ਧਰਮ ਕਮਾ ਲਓ। ਕਿ ਅੱਜ ਤਾਂ ਅਸੀਂ ਸਿੱਖਿਆ ਦੇਣੀ ਹੈ, ਸਾਨੂੰ ਖੁਦ ਨਹੀਂ ਮਿਲੀ, ਕਿਸੇ ਨੇ ਦਿੱਤੀ, ਅਸੀਂ ਕਿਸੇ ਨੂੰ ਕੀ ਦੇ ਦਾਂਗੇ। ਅੱਜ ਦੇ ਮਾਤਾ ਪਿਤਾ ਦੀ ਗੱਲ ਹੈ ਕਿ ਇਹਨਾਂ ਦੇ ਮਾਤਾ ਪਿਤਾ ਵੀ ਵੈਸੇ ਸੀ, ਭਾਵ ਕਿ ਭਾਗਹੀਣ ਭਰਮ ਚੋਟਾਂ ਖਾਏ। ਭਾਗਾਂ ਵਾਲਾ ਉਹ ਹੈ ਸ਼ਖਸ ਜਿਹੜਾ ਭਾਈ ਰੱਬ ਦੇ ਘਰੇ, ਰੱਬ ਦੇ ਭਗਤਾਂ ਦੇ ਘਰੇ ਜੰਮ ਪਿਆ। ਤੇ ਭਗਤ ਇਹੀ ਕਹਿੰਦਾ ਭਾਈ ਕਿ ਜਿਵੇਂ ਬਿਜ਼ਨਸ ਹੁੰਦੇ ਆ ਕਿ ਇਸ ਬਿਜ਼ਨਸ ਦੇ ਵਿੱਚ ਸਾਡੀ ਕਮਾਈ ਬਹੁਤ ਆ, ਫਾਇਦਾ ਬਹੁਤ ਹੈ, ਚਾਹੇ ਖੇਤੀਬਾੜੀ ਹੈ, ਭਾਵੇਂ ਕੋਈ ਫੈਕਟਰੀ ਹੈ, ਕੋਈ ਹੋਰ ਆ, ਕਿ ਸਾਡੀ ਕਮਾਈ ਬਹੁਤ ਹੈ ਇਹਦੇ 'ਚ ਬਈ ਆਪਣੇ ਬੱਚਿਆਂ ਨੂੰ ਵੀ ਆਪਾਂ ਉਸੇ ਲਾਈਨ ਦੇ ਵਿੱਚ, ਡਾਕਟਰ ਡਾਕਟਰ ਦੀ ਲਾਈਨ 'ਚ ਪਾ ਦਿੰਦਾ, ਵਕੀਲ ਵਕੀਲ ਦੀ ਲਾਈਨ 'ਚ ਪਾ ਦਿੰਦਾ। ਉਸੇ ਤਰ੍ਹਾਂ ਹੀ ਭਗਤ ਆ ਨਾ ਕਿ ਜਿਹਦੇ ਘਰੇ ਭਗਤੀ ਹੋਊਗੀ ਉਹ ਆਪਣੇ ਬੱਚਿਆਂ ਨੂੰ ਵੀ ਭਗਤੀ ਦੇ ਮਾਰਗ 'ਤੇ ਹੀ ਪਾਉਂਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਦੋਂ ਮਾਤਾ ਪਿਤਾ ਕੋਲੇ ਭਗਤੀ ਨਹੀਂ ਤੇ ਪੁੱਤਰ ਨੂੰ ਕਿੱਥੇ ਪਾਊਗਾ? ਉਹ ਤਾਂ ਆਪਣੇ ਪੁੱਤਰ ਨੂੰ ਝੂਠੇ ਸੁਪਨੇ ਦਿਖਾਊਗਾ, ਮੇਰਾ ਪੁੱਤਰ ਵੱਡਾ ਹੋ ਕੇ ਵਕੀਲ ਬਣੂ, ਡਾਕਟਰ ਬਣੂ। ਆਪ ਕੀ ਹੈ ਬਈ? ਕਿ ਅਸਲ ਦੇ ਵਿੱਚ ਤਾਂ ਜੋ ਕਾਰਜ ਕਰਨ ਵਾਸਤੇ ਆਏ ਆ ਉਹ ਹੈ ਭਗਤੀ। ਪਾਲਾ ਉਸ ਵਾਹਿਗੁਰੂ ਨੂੰ ਕਿ ਆਹ ਜਿਹੜਾ ਮੌਕਾ ਮਿਲਿਆ ਨਾ ਮਨੁੱਖਾ ਦੇਹੀ, ਇਹ ਵਾਰ-ਵਾਰ ਨਹੀਂ ਮਿਲਣਾ। ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੰਬਾਰ। ਕਿ ਇਹੀ ਸਾਨੂੰ ਅਨੇਕਾਂ ਗੱਲਾਂ ਸਿਖਾਉਂਦੀਆਂ ਨੇ ਭਾਈ ਕਿ ਜੇ ਸਾਨੂੰ ਬਚਪਨ ਤੋਂ ਹੀ ਇਸ ਗੱਲ ਦਾ ਗਿਆਨ ਮਿਲੇ ਨਾ।
ਕਿ ਬੱਚੇ ਦੇ ਭਾਵੇਂ ਕਕਾਰ ਬਗੈਰ ਕਿਤੇ, ਵੈਸੇ ਤਾਂ ਭਾਈ ਤੁਸੀਂ ਘਰੇ ਵੀ ਜਦੋਂ ਬੱਚਾ ਜੰਮਦਾ ਨਾ, ਤੁਸੀਂ ਖੁਦ ਵੀ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰ ਸਕਦੇ ਹੋ, ਜਪਜੀ ਸਾਹਿਬ ਦਾ ਪਾਠ ਕੀਤਾ, ਪਤਾਸੇ ਤਿਆਰ ਕੀਤੇ, ਸ਼ੁਰੂਆਤ ਕਰ ਲਓ, ਅਸਲੀ ਅੰਮ੍ਰਿਤ ਤੱਕ ਇੱਕ ਦਿਨ ਇੱਕ ਦਿਨ ਪਹੁੰਚ ਜਾਏਗਾ। ਜਦੋਂ ਸ਼ੁਰੂਆਤ ਹੀ ਮਾੜੀ ਹੋਈ ਹੈ, ਫਿਰ ਚੰਗਾ ਫਲ ਕਿੱਥੋਂ ਭਾਲਦੇ ਆ? ਭਾਵ ਗੁਰਮਤਿ ਦੀ ਗੁੜ੍ਹਤੀ ਦੇਵੋ ਕਿ ਬਾਹਰ ਜਾਂਦੇ ਹਾਂ, ਦੁਨੀਆ ਦੇਖਦੇ ਹਾਂ, ਮਾਂ ਰੋਂਦੀ ਹੈ, ਮੇਰੇ ਪੁੱਤਰ ਮੈਨੂੰ ਘਰੋਂ ਕੱਢ ਦਿੱਤਾ, ਕਿ ਮੇਰੇ ਪੁੱਤਰ ਨੇ ਭਾਈ ਸਾਨੂੰ ਬਿਰਧ ਆਸ਼ਰਮ ਵਾੜ ਦਿੱਤਾ। ਮਾਂ ਤਾਂ ਤੂੰ ਗਲਤ ਆ, ਤੇਰਾ ਪੁੱਤਰ ਕੋਈ ਗਲਤ ਨਹੀਂ, ਤੂੰ ਗਲਤ ਆ। ਜਦੋਂ ਉਹਦੀ ਪਾਲਣ ਪੋਸ਼ਣ ਕਰਨੀ ਸੀ, ਤੈਨੂੰ ਨਹੀਂ ਪਤਾ ਕਿ ਗੁਰਬਾਣੀ ਨੇ ਤਿੰਨ ਪੁੱਤਰਾਂ ਨੂੰ ਇਜਾਜ਼ਤ ਦਿੱਤੀ ਹੈ ਕਿ ਔਲਾਦ ਹੋਵੇ ਤਾਂ ਐਸੀ ਹੋਵੇ, ਜਨਨੀ ਜਨੇ ਤਾਂ ਭਗਤ ਜਨ। ਸਭ ਲਈ ਉਪਦੇਸ਼ ਹੈ ਕਿ ਹਰ ਮਾਤਾ ਇੱਕ ਪੁੱਤਰ ਨੂੰ ਕੈਸਾ ਜਨਮ ਦੇਵੇ। ਜਨਨੀ ਜਨੇ ਤਾਂ ਭਗਤ ਜਨ, ਕੈ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਤਿੰਨ ਪੁੱਤਰ, ਭਗਤ ਹੋਵੇ, ਸੂਰਮਾ ਹੋਵੇ, ਦਾਨੀ ਹੋਵੇ, ਇਸ ਤੋਂ ਇਲਾਵਾ ਜੰਮੀ ਨਾ। ਤੂੰ ਤਾਂ ਜੰਮਿਆ ਨਾ, ਉਹ ਜੰਮ ਦਿੱਤਾ ਜਿਹੜਾ ਤੈਨੂੰ ਘਰੋਂ ਕੱਢ ਗਿਆ। ਗਲਤੀ ਤੇਰੀ ਹੈ, ਕੰਡਾ ਤੂੰ ਬੀਜਿਆ, ਤੇ ਹੁਣ ਤਾਂ ਪੈਰ ਤੇ ਵੱਜਣਾ ਹੀ ਆ ਬਈ ਉਹਨੇ। ਕਿ ਰੋੜੇ ਘਰ ਵਿੱਚ ਤੂੰ ਰੱਖੇ ਹੋਏ ਨੇ, ਜੇ ਕਿਤੇ ਭਗਤ ਕਿਵੇਂ ਜੰਮੇਗੀ, ਕਿਵੇਂ ਬਣਾਵੇਂਗੀ? ਕਿ ਭਾਈ ਉਸ ਤੋਂ ਪਹਿਲਾਂ ਤੈਨੂੰ ਖੁਦ ਭਗਤੀ ਦਾ ਮਾਰਗ ਅਪਣਾਉਣਾ ਪੈਣਾ ਸੀ। ਉਦੋਂ ਤਾਂ ਭਾਈ ਆਹ ਨਾਟਕ ਚੇੜ ਕਵੀ ਸਾਸ ਵੀ ਬਹੂ ਥੀ, ਐਸੇ ਨਾਟਕ ਦੇਖਦੀ ਰਹੀ ਸੀ, ਰੋਣਾ ਧੋਣਾ, ਕਿਤੇ ਰੱਬ ਦੀ ਗੱਲ ਹੀ ਨਹੀਂ ਕੀਤੀ, ਪਰਮਾਤਮਾ ਦਾ ਨਾਮ ਨਹੀਂ ਜਪਿਆ। ਇਹ ਮਾਤਾ ਗਲਤੀ ਤੇਰੀ ਹੈ, ਤੇਰਾ ਪੁੱਤਰ ਅੱਜ ਭਟਕਦਾ ਫਿਰਦਾ, ਨਸ਼ੇੜੀ ਹੈ, ਚੋਰ ਹੈ, ਡਾਕੂ ਹੈ, ਤੈਂ ਬਣਾਇਆ। ਦੋਸ਼ ਨਾ ਦੇ, ਦੱਦੇ ਦੋਸ਼ ਨਾ ਦੇਈ ਕਿਸੇ, ਦੋਸ਼ ਕਰਮਾ ਆਪਣਿਆ। ਇਹ ਸਾਰਾ ਕੁਛ ਨਾ ਇਹ ਮਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਰਿਸਪੋਂਸੀਬਿਲਟੀ, ਕਿਉਂਕਿ ਬੱਚਾ ਉਹਦੀ ਕੁੱਖ ਦੇ ਵਿੱਚ ਹੀ ਹੁੰਦਾ, ਉਹੀ ਸਿਖਾ ਸਕਦੀ ਹੈ। ਕਿ ਪਹਿਲਾਂ ਮਾਵਾਂ ਹੁੰਦੀਆਂ ਸੀ, ਐਸਾ ਸਿਖਾਉਂਦੀਆਂ ਹੁੰਦੀਆਂ ਸੀ ਕਿ ਗਿਆਨ ਦਿੰਦੀਆਂ ਸੀ। ਉਦੋਂ ਭਾਈ ਸਤਯੁਗ ਦਾ ਸਮਾਂ ਸੀ, ਫਿਰ ਯੁੱਗ ਬਦਲਦੇ ਗਏ, ਸਮਾਂ ਬਦਲਦਾ ਗਿਆ, ਵਿਚਾਰ ਬਦਲਦੇ ਗਏ, ਆਹ ਕਲਯੁੱਗ ਆ ਗਿਆ। ਆ ਸਾਡੀ ਮੱਤ ਕਿਵੇਂ ਵੱਜੀ ਹੋਈ ਹੈ ਕਿ ਅਸੀਂ ਗਿਆਨ ਤੋਂ ਵਾਂਝੇ ਹੋ ਗਏ। ਛੋਟੇ ਕੀ ਵੱਡੇ ਸਭ ਹੀ ਹੈ, ਕੌਮ ਸਾਡੀ ਵਾਂਝੀ ਹੋਈ ਪਈ ਹੈ ਗਿਆਨ ਤੋਂ। ਪਤਾ ਹੀ ਨਹੀਂ ਹੈ ਕਿ ਕਰਨਾ ਕੀ ਹੈ, ਕਿ ਸਾਡਾ ਮਾਰਗ ਕੀ ਹੈ, ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਇਹ ਪਾਤਸ਼ਾਹ ਨੇ ਜਿੱਥੇ ਵੀ ਲਿਖ ਕੇ ਦੇ ਦਿੱਤੀ ਨਾ ਸਾਨੂੰ, ਇਸ ਨੂੰ ਅਸੀਂ ਮੰਨਣਾ ਵਾ। ਮਤਲਬ ਇਹ ਨਹੀਂ ਹੈ ਕਿ ਸਭ ਤੋਂ ਵੱਡੇ ਜੇ ਜੇ ਸੋਚਿਆ ਜਾਵੇ ਨਾ, ਦੇਖੋ ਧਿਆਨ ਨਾਲ ਨਿਗਾਹ ਮਾਰ ਕੇ, ਅਸੀਂ ਸਭ ਤੋਂ ਵੱਡੇ ਮੂਰਤੀ ਪੂਜਕ ਬਣ ਗਏ ਕਿ ਜਿਹੜੇ ਸ਼ਬਦ ਨੂੰ ਅਸੀਂ ਆਪਣੀ ਸੁਰਤ ਨਾਲ ਜੋੜ ਕੇ ਗਾਂਹ ਨੂੰ ਤੁਰਨਾ ਸੀ ਨਾ, ਬਸ ਕਾਗਜ਼ਾਂ ਤੱਕ ਹੀ ਸੀਮਿਤ ਰਹਿ ਗਏ ਹਾਂ। ਕਿ ਜੋ ਕੁਛ ਅਸੀਂ ਕਰਦੇ ਹਾਂ ਨਾ, ਹੁਣ ਗੁਰਬਾਣੀ ਤਾਂ ਹੁੰਦੀ ਹੈ ਭਾਈ, ਗੁਰਬਾਣੀ ਦਾ ਸਤਿਕਾਰ ਕੀ ਹੈ? ਤੁਹਾਡੇ ਮੋਬਾਈਲਾਂ, ਲੈਪਟਾਪ ਹਰ ਜਗ੍ਹਾ ਹੁੰਦੀ ਹੈ। ਗੁਰਬਾਣੀ ਤਾਂ ਗੁਰਬਾਣੀ ਹੈ ਨਾ, ਕਿਤੇ ਵੀ ਲਿਖੀ ਹੋਵੇ। ਹੁਣ ਨਹੀਂ ਵੀ ਇਹ ਕਾਗਜ਼ 'ਤੇ ਲਿਖੀ ਹੋਈ ਹੈ, ਕਾਗਜ਼ ਹੁਣ ਹੁਣ ਇਹਨੂੰ ਪੂਜਾ ਕਰੋ, ਲਿਆ ਕੇ ਰੋਟੀ ਰੱਖ ਦੇਣਗੇ। ਉਹੀ ਸ਼ਬਦ ਤਾਂ ਤੁਹਾਡੇ ਮੋਬਾਇਲ 'ਚ ਹੁੰਦਾ, ਕਿਤੇ ਰੱਖੇ ਆ ਪ੍ਰਸ਼ਾਦਾ, ਲੈ ਵੀ ਗੁਰਬਾਣੀ ਨੂੰ ਰੋਟੀ ਖਿਲਾ ਦਈਏ। ਨਹੀਂ ਵੀ ਤੁਸੀਂ ਤਾਂ ਕਾਗਜ਼ ਨੂੰ ਖਿਲਾ ਰਹੇ ਹੋ। ਕਿ ਕਦੇ ਸੋਚੇ, ਕਿਤੇ ਰੁਕ ਕੇ ਵਿਚਾਰ ਤਾਂ ਕਰਿਆ ਕਰੋ ਵੀ ਕਾਗਜ਼ ਰੋਟੀਆਂ ਕਿੱਥੋਂ ਖਾਊਗਾ, ਕਾਗਜ਼ ਨੂੰ ਕਿਹੜੀ ਠੰਡ ਕਿਹੜੀ ਗਰਮੀ ਲੱਗੂਗੀ। ਕਹਿੰਦੇ ਮਹਾਰਾਜ ਦਾ ਆਦਰ ਸਤਿਕਾਰ ਆ। ਇਹ ਆਦਰ ਸਤਿਕਾਰ ਨਹੀਂ ਹੈ। ਅਦਬ ਤੇ ਸਤਿਕਾਰ ਉਹ ਹੈ ਜਿਹੜਾ ਗੁਰੂ ਦੇ ਆਏ ਹੋਏ ਬਚਨਾਂ ਦੀ ਪਾਲਣਾ ਕਰ ਲੈਣੀ, ਬਸ ਇਹੀ ਹੈ। ਨਹੀਂ ਕਰੇਗਾ ਇਹੀ ਨਿਰਾਦਰ ਹੈ। ਉਹ ਸਾਰੀ ਕੌਮ ਹੀ ਕਰਦੀ ਹੈ, ਸਾਰੇ ਦੋਸ਼ੀ ਹੈ। ਇੱਥੇ ਤਾਂ ਛੋਟੀ ਛੋਟੀ ਗੱਲ 'ਤੇ ਭਾਈ ਕਾਗਜ਼ ਦੇ ਅੰਗ ਫਾੜ ਕੇ ਜੀ ਇਹ ਹੋ ਗਿਆ, ਸਜ਼ਾ ਦੇਤੀ, ਉਹ ਲਾ ਦੀ। ਇੱਥੇ ਤਾਂ ਤੁਸੀਂ ਇੱਥੇ ਦੋਸ਼ੀ ਬਣੇ ਹੋ ਨਾ। ਅਸਲ ਦੇ ਵਿੱਚ ਜਦੋਂ ਬਚਨ, ਜਿਹੜੇ ਬਚਨਾਂ ਨੂੰ ਅਸੀਂ ਪਾਲਣਾ ਨਹੀਂ ਕਰਦੇ ਨਾ, ਉਸ ਵਾਹਿਗੁਰੂ ਦੇ ਦੋਸ਼ੀ ਹਾਂ। ਉਹਦੀਆਂ ਸਜ਼ਾਵਾਂ ਫਿਰ ਵੱਡੀਆਂ ਹੀ ਨੇ, ਚੁਰਾਸੀ ਲੱਖ ਦਾ ਨਰਕ। ਇਹਦੇ ਭਰਮ ਭੁਲੇਖੇ ਚੋਂ ਨਿਕਲੀ ਕੋਈ ਨਹੀਂ ਹੈ। ਬਾਣੀ ਪੜ੍ਹਦੇ ਆ, ਮਹਾਰਾਜ ਉੱਚਾ ਨਹੀਂ ਕਰਨਾ, ਇਹਦੀ ਢੂਹੀ ਦੁਖੂਗੀ। ਆਪਣੇ ਲੋਕ ਦੇਖਦੇ ਹਾਂ ਅਸੀਂ ਕਿ ਗੱਦੀਆਂ ਲਾਉਂਦੇ ਆ ਭਾਈ, ਉਹ ਤਾਂ ਪੜ੍ਹਨ ਵਾਸਤੇ ਹੁੰਦੀ ਹੈ ਕਿ ਕਿਸੇ ਹਿਸਾਬ ਨਾਲ ਕਿਸੇ ਆਪਦੀਆਂ ਐਨਕਾਂ ਦੇ ਨਾਲ ਆਪਦੇ ਸੈਟਿੰਗ ਫੈਟਿੰਗ ਕਰਨੀ ਹੁੰਦੀ ਹੈ, ਬੈਠ ਕੇ ਪੜ੍ਹਨੀ ਹੈ। ਨਹੀਂ ਨਹੀਂ ਨਹੀਂ, ਮਹਾਰਾਜ ਨੂੰ ਨਾ ਛੇੜਿਓ, ਮਹਾਰਾਜ ਦੀ ਬਾਂਹ ਹਿੱਲ ਜਾਊਗੀ, ਮੋਢਾ ਹਿੱਲ ਜਾਊ। ਆਹ ਕੀ ਹੈ? ਕਾਗਜ਼ ਵੀ ਇੱਕ ਪੂਜਾ ਹੀ ਹੋ ਗਈ, ਮੂਰਤੀ ਹੋ ਗਈ। ਵੈਸੇ ਜੀ ਮੂਰਤੀਆਂ ਤੋਂ ਭੱਜਦੇ ਆ, ਪਰ ਅਸਲ 'ਚ ਮੂਰਤੀ ਪੂਜਾ ਤਾਂ ਅਸੀਂ ਕਰਦੇ ਹਾਂ ਸਭ ਤੋਂ ਵੱਡੀ। ਇਹ ਤਾਂ ਵੀ ਵਾਹਿਗੁਰੂ ਦਾ ਇੱਕ ਸ਼ਬਦ ਆਇਆ ਹੋਇਆ, ਕਿਤੇ ਵੀ ਲਿਖਤਾ ਮੰਨਣ ਦੀ ਗੱਲ ਆ, ਪਰ ਇਹ ਗੱਲ ਤਾਂ ਅਸੀਂ ਮੰਨਦੇ ਹੀ ਨਹੀਂ ਭਾਈ। ਐਸੀ ਮੱਤ ਚੋਂ ਕਿੱਥੋਂ ਨਿਕਲੀਏ ਕਿ ਸਾਨੂੰ ਸਿੱਖਿਆ ਦੇਣ ਵਾਲੇ ਨਹੀਂ ਮੱਤ ਚੋਂ ਨਿਕਲਦੇ, ਉਹ ਗੁਰੂ ਦੀ ਮੱਤ 'ਚ ਨਹੀਂ ਤੇ ਬੱਚੇ ਜਾਂ ਉਹਨਾਂ ਦੇ ਮਾਤਾ ਪਿਤਾ ਪੇਰੈਂਟਸ ਸਾਨੂੰ ਕਿੱਥੋਂ ਸਿੱਖਿਆ ਦੇਣਗੇ? ਕਿ ਹਰ ਇੱਕ ਮਾਤਾ ਪਿਤਾ ਨੂੰ ਇਹੀ ਸਿੱਖਿਆ ਦਿਓ ਬੱਚੇ ਨੂੰ ਕਿ ਭਾਈ ਤੂੰ ਇੱਥੇ ਮੇਰੇ ਪੁੱਤਰ ਆ ਗਿਆ, ਮੇਰੀ ਧੀਏ, ਤੂੰ ਪਤਾ ਕਿਸ ਵਾਸਤੇ ਆਈ ਹੈ? ਧਰਮ ਕਮਾਉਣ ਦੀ ਖਾਤਰ।
ਕਿ ਜਿਹੜੇ ਆ ਦੁਨਿਆਵੀ ਕਾਰਜ ਨੇ ਤਾਂ ਭਾਈ ਕਰਦੇ ਰਹਿਣਾ ਆਪਾਂ, ਪਰ ਅਸਲੀ ਤੇਰਾ ਕਾਰਜ ਹੈ ਧਰਮ ਕਮਾਉਣਾ, ਗੁਰ ਸੇਵਾ ਤੇ ਭਗਤ ਕਮਾਈ। ਕੋਈ ਨਹੀਂ ਸਿੱਖਿਆ ਦਿੰਦਾ, ਸਾਨੂੰ ਨਹੀਂ ਖੁਦ ਮਿਲੀ ਭਾਈ। ਬਿਰਲੀਆਂ ਮਾਵਾਂ ਬਿਰਲੇ ਮਾਤਾ ਪਿਤਾ ਸਨੇ ਭਾਈ ਉਹ ਜਿਹੜੀਆਂ ਮਾਤਾ ਆਪਣੇ ਪੁੱਤਰ ਨੂੰ ਆਪਣੀ ਕੁੱਖ ਦੇ ਵਿੱਚ ਹੀ ਗਿਆਨ ਦਿੰਦੀਆਂ ਨੇ ਰੱਬ ਦਾ, ਕਿ ਮਾਂ ਧਰਮੀ ਹੋਵੇ, ਐਵੇਂ ਥੋੜ੍ਹੀ ਦਸ਼ਮੇਸ਼ ਪਿਤਾ ਜੀ ਮਹਾਰਾਜ ਐਡੇ ਵੱਡੇ ਯੋਧੇ ਸੂਰਮੇ ਸੰਤ ਸਿਪਾਹੀ ਬਣੇ ਕਿ ਉਸ ਵਾਹਿਗੁਰੂ ਅਕਾਲ ਪੁਰਖ ਨੇ ਆਉਣਾ ਉੱਥੇ, ਕਿ ਆਤਮਾ ਉਨੀ ਸੁੱਚੀ ਹੁੰਦੀ ਹੈ ਜਿੰਨੀ ਮਾਤਾ ਦੀ ਕੁੱਖ ਸੁੱਚੀ ਹੋਵੇ। ਸੁੱਚੀ ਕਿਵੇਂ ਹੁੰਦੀ ਹੈ? ਬੰਦਗੀ ਕਰਕੇ, ਸੇਵਾ ਕਰਕੇ। ਮਾਤਾ ਗੁਜਰ ਕੌਰ ਕੋਈ ਛੱਬੀ ਕੁ ਸਾਲ ਦਾ ਸਮਾਂ ਹੈ, ਕੋਈ ਸਤਾਈ ਕਹਿੰਦਾ, ਕੋਈ ਸਾਢੇ ਛੱਬੀ, ਕੋਈ ਕੁਛ, ਚਲੋ ਜਿੰਨਾ ਵੀ ਹੋਇਆ ਆਪਾਂ ਛੱਬੀ ਲਾ ਕੇ ਚੱਲੋ। ਇੰਨੇ ਸਾਲ ਬਾਬੇ ਬਕਾਲੇ ਭੋਰੇ ਵਿੱਚ ਉੱਥੇ ਭਾਈ ਨਿੱਤ ਸੇਵਾ ਕਰਦੀ ਹੈ, ਸੰਗਤਾਂ ਦੀ ਸੇਵਾ ਕਰਦੀ ਹੈ। ਤੇ ਭਾਈ ਰੋਟੀ ਪਾਣੀ ਜੋ ਜੁਗਾੜ ਹੈ, ਬਣਾਉਣਾ ਖਾਣਾ ਸਭ ਸੇਵਾ ਕਰਨੀ, ਪਰ ਪਤੀ ਧਰਮ ਨਿਭਾਇਆ, ਪਤਨੀ ਧਰਮ ਨਿਭਾਇਆ, ਆਪਣੇ ਪਤੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸੇਵਾ ਕੀਤੀ ਜੋ ਨੌਵੇਂ ਨਾਨਕ ਨੇ। ਤੇ ਇੰਨੇ ਸਾਲ ਸੇਵਾ ਕੀਤੀ ਹੈ, ਨਿਸ਼ਕਾਮ ਸੇਵਾ ਕੀਤੀ ਹੈ, ਮਨ 'ਚ ਕੋਈ ਰੱਤੀ ਭਰ ਵੀ ਵੈਰ ਵਿਰੋਧ ਨਹੀਂ ਹੈ, ਕੋਈ ਲਾਲਚ ਨਹੀਂ ਹੈ ਕਿ ਮੈਂ ਤਾਂ ਗਰੀਬਾਂ ਦੇ ਕਿੱਥੇ ਘਰੇ ਆ ਗਈ ਪਈ, ਕਿੱਥੇ ਮੈਂ ਇੰਨੇ ਰਾਜ ਭਾਗ ਭੋਗਦੀ ਸੀ, ਅੱਜ ਮੈਂ ਰੋਟੀ ਰੋਟੀ ਤੋਂ ਮੁਹਤਾਜ ਹਾਂ। ਸੱਚੇ ਦਿਲੋਂ ਸੇਵਾ ਕੀਤੀ, ਸੱਚੀ ਆਤਮਾ ਅੰਦਰ ਸੱਚ ਵਸਾ ਲਿਆ, ਐਸਾ ਸੱਚ ਵਸਿਆ ਕਿ ਖੁਦ ਸੱਚ ਅਕਾਲ ਪੁਰਖ ਘਰ ਆ ਗਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਐਵੇਂ ਨਹੀਂ ਪੁੱਤਰ ਇਹੋ ਜਿਹੇ ਜੰਮਦੇ, ਇਹਦੇ ਵਾਸਤੇ ਸ਼ੁੱਧ ਹੋਣਾ ਪੈਂਦਾ ਵਾ ਕਿ ਇਹ ਐਸਾ ਪੁੱਤਰ ਤੁਹਾਡਾ ਜੰਮੇਗਾ, ਸਮਝ ਲਓ ਜਿਸ ਨੂੰ ਅੱਜ ਅਸੀਂ ਥੋੜ੍ਹੀ ਜਿਹੀ ਤੱਤੀ ਵੀ ਵਾਹ ਲੱਗਣ ਦਿੰਦੇ ਨਾ, ਕਿ ਠੰਡ ਹੋ ਗਈ ਨੰਗੇ ਪੈਰ ਨਹੀਂ ਸੜਕ ਕੇ ਤੁਰਨ ਦਿੰਦੇ ਵੀ ਠੰਡਾ ਪਈ। ਕਦੇ ਸੋਚਿਆ ਕਿ ਜੇ ਇਹ ਭਗਤੀ ਤੋਂ ਹੀਣਾ ਹੋ ਗਿਆ ਨਾ, ਇਹਨੇ ਪਤਾ ਨਹੀਂ ਕਿੱਥੇ ਕਿੱਥੇ ਤੜਫ ਕੇ ਮਰਨਾ ਇਹਨੇ, ਵੀ ਕਿਹੜੀਆਂ ਪਤਾ ਨਹੀਂ ਕਿੱਥੇ ਬਰਫੀਲੀਆਂ ਪਹਾੜੀਆਂ ਆ ਜਿਹੜੇ ਕਾਵਾਂ ਕੁੱਤੇ ਤੁਰੇ ਫਿਰਦੇ ਆ ਨਾ, ਆ ਦੇਖਿਆ ਕਿਤੇ ਸੋਚਿਆ ਕਿ ਮੈਂ ਮੇਰਾ ਪੁੱਤਰ ਇਸ ਜੂਨੀ 'ਚ ਨਾ ਚਲੇ ਜਾਵੇ, ਇਹਦੀ ਕਦੇ ਫਿਕਰ ਕੀਤੀ ਹੈ? ਬਿਲਕੁਲ ਨਹੀਂ ਕਰਦੇ, ਪਤਾ ਹੀ ਨਹੀਂ ਹੈ, ਗਿਆਨ ਤੋਂ ਤਾਂ ਹੀਣੇ ਆ ਨਾ ਅਸੀਂ। ਕਿ ਨਾ ਦੁਨਿਆਵੀ ਗਿਆਨ ਦੀ ਪ੍ਰਾਪਤੀ ਕੀਤੀ ਹੈ, ਨਾ ਧਾਰਮਿਕ ਗਿਆਨ ਦੀ ਪ੍ਰਾਪਤੀ ਕੀਤੀ। ਗਿਆਨ ਲੈਣ ਦੀ ਸੋਚੀ ਕੋਈ ਨਹੀਂ, ਕੋਈ ਸੋਚਿਆ ਕਿ ਰੁਮਾਲਾ ਕਿੱਥੇ ਚੜ੍ਹਾ ਕੇ ਆਉਣਾ, ਡੋਲੂ ਦਹੀਂ ਦਾ ਦੁੱਧ ਦਾ ਭਰ ਕੇ ਕਿੱਥੇ ਚੜ੍ਹਾ ਕੇ ਆਉਣਾ, ਸਾਡੀ ਮਨੋਕਾਮਨਾ ਪੂਰਨ। ਇਹੀ ਸਿੱਖਿਆ ਹੋਇਆ ਬਸ ਅਸੀਂ, ਇਹ ਨਹੀਂ ਸਿੱਖਿਆ ਕਿ ਅਸੀਂ ਇਸ ਸ਼ਬਦ ਤੋਂ ਲਾਹਾ ਕੀ ਲੈਣਾ, ਇਸ ਸ਼ਬਦ ਨਾਲ ਤੁਰ ਪਾ। ਇਹ ਗੁਰਬਾਣੀ ਦਾ ਸ਼ਬਦ ਆ ਨਾ, ਇਹਦੇ ਨਾਲ ਤੁਰਨਾ ਪੈਣਾ, ਇੱਦਾਂ ਨਹੀਂ ਗੱਲਾਂ ਬਣਨੀਆਂ। ਜਿਹਨੇ ਬਣਾਉਣੀ ਆ ਉਹ ਤੁਰ ਪਓ ਭਾਈ, ਨਹੀਂ ਬਣਾਉਣੀ ਤਾਂ ਨਾ ਸਹੀ ਭਾਈ, ਤੁਹਾਡੀ ਇੱਛਾ। ਕਿਹਦਾ ਕੀ ਜਾਣਾ, ਵਾਹਿਗੁਰੂ ਦਾ ਕੀ ਕੱਢਣਾ, ਵੱਡਾ ਨਾ ਹੋਵੇ ਘਾਟ ਨਾ ਜਾਵੇ। ਕਿ ਨਾ ਉਹਨੇ ਛੋਟਾ ਹੋਣਾ ਨਾ ਵੱਡਾ ਹੋਣਾ, ਭਾਵੇਂ ਉਹਨੂੰ ਸਾਰੇ ਨਾਮ ਜਪੋ ਉਹਦਾ, ਭਾਵੇਂ ਨਾ ਜਪੋ, ਉਹਨੂੰ ਕੋਈ ਫਰਕ ਨਹੀਂ ਹੈ। ਜੇ ਸਾ ਮਿਲ ਕੇ ਆਖਣ ਪਾਏ, ਵੱਡਾ ਨਾ ਹੋਵੇ ਘਾਟ ਨਾ ਜਾਏ। ਨਾ ਉਹ ਮਰੇ ਨਾ ਹੋਵੇ ਸੋ ਦਿੰਦਾ ਰਹੇ ਨਾ ਚੁੱਕੇ ਭੋਗ, ਗੁਣ ਇਹੋ ਨਾਹੀ ਕੋਈ ਨਾ ਕੋ ਹੋਆ ਨਾ ਕੋ ਹੋਏ। ਕਹਿੰਦਾ ਮੈਨੂੰ ਕੋਈ ਫਿਕਰ ਨਹੀਂ, ਫਿਕਰ ਸਾਨੂੰ ਆ। ਇਹ ਵਾਹਿਗੁਰੂ ਆਪਣੇ ਬਾਰੇ ਵੀ ਸੋਚੋ, ਆਪਣੇ ਬੱਚਿਆਂ ਬਾਰੇ ਵੀ ਸੋਚੋ ਕਿ ਮੇਰਾ ਛੋਟਾ ਜਿਹਾ ਲਾਲ ਕਿਤੇ ਬਲੂੰਗੜਾ ਬਣ ਕੇ ਨਾ ਧਰਤੀ 'ਤੇ ਘੁੰਮਦਾ ਫਿਰੇ, ਕਿਉਂਕਿ ਜ਼ਿੰਦਗੀ ਦੇ ਇੱਕ ਦਿਨ ਸਭ ਦੀ ਸਮਾਪਤ ਹੋਣੀ ਹੈ। ਦ੍ਰਿਸ਼ਟਮਾਨ ਹੈ ਸਗਲ ਮਥੇਨਾ, ਜੋ ਦੇਖ ਰਿਹਾ ਨਾ ਅੱਖਾਂ ਮੂਹਰੇ, ਅੱਜ ਬੱਚਿਆਂ ਨੂੰ ਦੇਖ ਰਹੇ ਹਾਂ, ਕਦੇ ਇਹ ਵੀ ਵੱਡੇ ਬਣਨਗੇ, ਇਹਨਾਂ ਦੇ ਬੱਚੇ ਹੋਣਗੇ। ਤੇ ਮੱਤ ਇਹੀ ਲੈਣੀ ਹੈ ਭਾਈ ਕਿ ਅਸੀਂ ਇਸ ਸੰਸਾਰ ਵਿੱਚ ਆ ਕੇ ਆਪਣਾ ਜੀਵਨ ਸਫਲਾ ਕਰੀਏ, ਐਸਾ ਸਫਲ ਕਰੀਏ ਕਿ ਅਸੀਂ ਵਾਹਿਗੁਰੂ ਦੇ ਨਾਲ ਸਾਡਾ ਮਿਲਾਪ ਹੋ ਜਾਵੇ, ਆਪਣਾ ਹੋਵੇ, ਸਾਡੇ ਬੱਚਿਆਂ ਦਾ ਹੋਵੇ। ਸਿੱਖਿਆ ਦਿਆ ਕਰੋ, ਨਹੀਂ ਤਾਂ ਭਾਈ ਅੱਜ ਜੋ ਵਹਿਣ ਆ ਚੁਰਾਸੀ ਲੱਖ ਦਾ, ਇਹ ਕੋਈ ਉੱਪਰ ਨਹੀਂ ਕਿਤੇ ਹੋਰ ਧਰਤੀ 'ਤੇ ਚਲੋ ਕੋਈ ਸਾਨੂੰ ਅਰਦਾਸ ਕਰਕੇ ਛਡਾ ਲੂਗਾ। ਇਹ ਤਾਂ ਵਹਿਮ ਨੇ ਦਿਲ ਦੇ, ਇਹ ਤਾਂ ਕਾਰੋਬਾਰ ਹੈ ਸਾਡੇ ਵੀ। ਸੱਚੀ ਪੁੱਛੋ ਤੁਸੀਂ ਕਰਾਉਂਦੇ ਆ, ਕਰੀ ਜਾਂਦੇ ਆ, ਅਸਲ ਵਿੱਚ ਹੁੰਦਾ ਕੱਖ ਵੀ ਨਹੀਂ ਹੈ। ਇਹ ਤਾਂ ਭਾਈ ਜਿਉਂਦੇ ਜੀ ਕਮਾਈ ਕਰ, ਪਾਤਸ਼ਾਹ ਨੇ ਕਹਿ ਦਿੱਤਾ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ, ਕਿ ਆਪਣਾ ਕਾਰਜ ਆਪ ਸਵਾਰ। ਸੱਚਖੰਡ ਦੀ ਉਹਦੇ ਘਰ ਦੇ ਅੱਗੇ ਨਾ ਚਾਬੀ ਤੈਨੂੰ ਉੱਥੋਂ ਮਿਲਣੀ ਆ, ਕਿ ਅੰਦਰ ਆਉਣ ਦੀ ਦੇਣੀ ਉਹਨੇ ਉਹਨੂੰ ਆ ਕਿ ਜਿਹਨੇ ਭਾਈ ਇੱਥੇ ਉਹਦੇ ਬਚਨ ਮੰਨੇ ਆ, ਉੱਥੇ ਤੇਰੀ ਤਾਂ ਹੀ ਮੰਨੂ ਨਾ ਉਹ, ਨਹੀਂ ਤਾਂ ਚੱਲ ਬਾਹਰ ਆ। ਆ ਫਿਰ ਜੇ ਜੀਵ ਜੰਤੂ ਪਸ਼ੂ ਪੰਛੀ ਵਾਲੇ ਦੇਖ ਰਹੇ ਆ ਨਾ ਅਸੀਂ, ਆਹ ਇਹੀ ਤਾਂ ਨਰਕ ਨੇ, ਹੋਰ ਕੀ ਹੈ, ਇਹ ਤੋਂ ਵੱਖਰਾ ਕੋਈ ਨਹੀਂ। ਇੱਥੇ ਹੀ ਬਸ ਸਾਡੀ ਆਤਮਾ ਨੇ ਪ੍ਰਵੇਸ਼ ਕਰ ਜਾਣਾ। ਬਸ ਸਾਡੀ ਆਤਮਾ ਕੋਈ ਚੰਗੇ ਘਰ ਚਲੀ ਜੇ, ਰੱਬ ਦੇ ਘਰ ਹਮੇਸ਼ਾ ਲਈ ਚਲੀ ਜਾਵੇ, ਜਿੱਥੇ ਆਵਾਗੌਣੀ ਖਤਮ ਹੋ ਜਾਵੇ। ਸਤਿਗੁਰ ਕੇ ਜਨਮੇ ਗਵਨ ਮਿਟਾਇਆ। ਤੋ ਐਸੀ ਭਾਈ ਮਿਹਨਤ ਉਪਰਾਲਾ ਤਾਂ ਕਰਨਾ ਹੀ ਪੈਣਾ, ਐਵੇਂ ਭੁਲੇਖਿਆ 'ਚ ਨਹੀਂ ਕੋਈ ਅਰਦਾਸ ਕਰ ਦੂ ਤੈਨੂੰ ਸੱਚਖੰਡ ਵਾੜ ਦੂ। ਇਹ ਸਭ ਤੋਂ ਵੱਡਾ ਵਹਿਮ ਅਸੀਂ ਦਿਲ 'ਚ ਲਈ ਬੈਠੇ ਹਾਂ ਕਿ ਪਤਾ ਨਹੀਂ ਭਾਈ ਅਰਦਾਸ ਕੀਤਿਆਂ ਸਾਡੀ ਗੱਲ ਬਣ ਜੇ। ਕੋਈ ਨਹੀਂ ਬਣਦੀ, ਨਾ ਬਣੀ ਹੈ ਨਾ ਬਣਨੀ ਹੈ। ਜੇ ਅਰਦਾਸਾਂ ਨਹੀਂ ਗੱਲ ਬਣਨੀ ਤੇ ਫਿਰ ਆਹ ਪਾਠ ਪੂਜਾ ਮੰਦਰ ਗੁਰਦੁਆਰੇ ਬਣਾਉਣ ਦੀ ਲੋੜ ਹੀ ਨਹੀਂ, ਅਰਦਾਸ ਕਰਾ ਦਿਓ ਬਸ ਗੱਲ ਖਤਮ। ਵੀ ਜਲੇਬੀਆਂ ਨਾਲ ਪਿੱਠੀ ਦਾ ਪ੍ਰਸ਼ਾਦ ਰੱਖ ਦਿਓ, ਕੋਈ ਗੱਲ ਨਹੀਂ, ਰੱਬ ਖੁਸ਼ ਹੋ ਜਾਊਗਾ। ਉਹਨਾਂ ਤੇਰੇ ਰਿਸ਼ਤੇਦਾਰ ਨਹੀਂ ਖੁਸ਼ ਹੁੰਦੇ, ਜੇ ਕਿਸੇ ਨੇ ਇੱਕ ਲਿਫਾਫਾ ਕੱਟ ਦਿੱਤਾ ਉਹ ਵੀ ਨਾਰਾਜ਼ ਹੋ ਜਾਂਦਾ। ਤੇ ਵਾਹਿਗੁਰੂ ਨੂੰ ਤਾਂ ਖੁਸ਼ ਹੋਣਾ ਹੀ ਕੀ ਹੈ। ਇੱਥੇ ਤਾਂ ਭਾਈ ਖੁਸ਼ ਹੋ ਕੇ ਜਾ ਕਿ ਇੰਨਾ ਤੈਨੂੰ ਚਾਅ।